ਇਹ ਭਾਈ ਅਮਰਪਾਲ ਸਿੰਘ ਦਾ ਭਰਾ ਉਹਦੇ ਕੋਲੋਂ ਕਹਿੰਦੇ 4 ਗ੍ਰਾਮ ਆਈਸ ਕੋਈ ਨਸ਼ਾ ਹੁੰਦਾ ਚਿੱਟੇ ਵਰਗਾ ਉਹ ਫੜ ਲਿਆ ਜੀ ਬੈਨੇ ਭਾਈ ਕਈ ਦਾ ਬਾਲੇ ਏਡੇ ਤਗੜੇ ਨਸ਼ੇੜੀ ਐ 3-4 ਗ੍ਰਾਮ ਤਾਂ ਇੱਕ ਇੱਕ ਬੰਦੇ ਪੀ ਜਾਂਦਾ ਇੱਕ ਦਿਨ ਚ ਉਹ ਭਾਈ ਰਾਤ ਦਾ ਬੰਦਾ ਛੋਡੇ ਕੋਲੇ ਆ ਜੋ ਮਰਜੀ ਕਰਦੇ ਉਹ ਭਾਈ ਅਮਰਤਪਾਲ ਸਿੰਘ ਦੇ ਭਰਾ ਦੀ ਅੱਜ ਜਿਹੜੀ ਗ੍ਰਿਫਤਾਰੀ ਹੋਈ ਆ ਸਵੇਰ ਤੋਂ ਲੈ ਕੇ ਜਿਹੜਾ ਸਾਰਾ ਡਰਾਮਾ ਇੱਕ ਸਾਜ਼ਿਸ਼ ਰਚੀ ਗਈ ਇੱਕ ਪੂਰੇ ਪਲਾਨ ਤਰੀਕੇ ਦੇ ਨਾਲ ਕਿ ਭਾਈ ਅਮਰਤਪਾਲ ਸਿੰਘ ਦਾ ਭਰਾ ਉਹਦੇ ਕੋਲੋਂ ਕਹਿੰਦੇ 4 ਗ੍ਰਾਮ ਆਈਸ ਕੋਈ ਨਸ਼ਾ ਹੁੰਦਾ ਚਿੱਟੇ ਵਰਗਾ ਉਹ ਫੜ ਲਿਆ ਜੀ ਕਹਿੰਦੇ ਜੀ ਉਹ ਲੁਧਿਆਣੇੋਂ ਲੈ ਕੇ ਆ ਰਿਹਾ ਸੀਗਾ 10000 ਰੁਪਏ ਉਹਦੇ ਖਾਤੇ 'ਚ ਪਾਇਆ ਜੀ ਇਹਨਾਂ ਨੇ ਤੇ ਰਾਹ 'ਚ ਆ ਕੇ ਫਲੋਰ ਕਹਿੰਦੇ ਜੀ ਟੀਨ ਲੱਗੇ ਤੇ ਕੋਲੋਂ ਕੰਡਾ ਮਿਲਿਆ ਛੋਟਾ ਜਿਹਾ ਕੰਡਾ ਵੀ ਉਹ ਕੰਡੇ ਨਾਲ ਜੋਕ ਕੇ ਪੀਂਦੇ ਹੋਣਿਆ 4 ਗ੍ਰਾਮ ਜਦੋਂ ਕੋਈ ਇੱਕ মিডিਆ ਕੋਈ ਪੱਤਰਕਾਰ ਸਵਾਲ ਕਰਦਾ ਐਸਐਸਪੀ ਨੂੰ ਉਹ ਕਹਿੰਦਾ ਜੀ ਵੀ ਇਹ ਅਮਰਪਾਲ ਸਿੰਘ ਨਾਲ ਕੀ ਸਬੰਧ ਨੇ ਇਹਦੇ ਉਹਨਾਂ ਨਾਲ ਕੀ ਰਿਸ਼ਤਾ ਹੈ ਕਹਿੰਦਾ ਜੀ ਇਹ ਤਾਂ ਹਲੇ ਪਤਾ ਨਹੀਂ ਵੀ ਸਵੇਰ ਦੀਆਂ ਖਬਰਾਂ ਚੱਲੀਆਂ ਹੋਊਗਾ ਰਾਤ ਦਾ ਬੰਦਾ ਤੁਹਾਡੇ ਕੋਲੇ ਆ ਤੁਸੀਂ ਰਾਤ ਦੀ ਪੁੱਛਗਿੱਛ ਇਹਦਾ ਪਤਾ ਕਰ ਲਿਆ ਵੀ ਇਹ ਕਿੱਥੋਂ ਲੈ ਕੇ ਆਏ ਆ ਕਿੰਨੇ ਪੈਸੇ ਦਿੱਤੇ ਆ ਤੇ ਇਹ ਨਹੀਂ ਪੁੱਛਿਆ ਵੀ ਤੇਰਾ ਪਿੰਡ ਕਿਹੜਾ ਤੇਰੇ ਪਿਓ ਦਾ ਕੀ ਨਾਮ ਤੇਰਾ ਭਰਾ ਕੌਣ ਤੇ ਅਮਰਪਾਲ ਦੇ ਭਰਾ ਬਾਰੇ ਕੋਈ ਕਿਸੇ ਨੂੰ ਨਾ ਜਾਣਕਾਰੀ ਹੋਵੇ ਕਿਸੇ ਪੁਲਿਸ ਨੂੰ ਤਾਂ ਇਹ ਹੋ ਨਹੀਂ ਸਕਦਾ ਕਿਉਂਕਿ ਉਹ ਸਾਰੇ ਪਰਿਵਾਰ ਨੂੰ ਉਹਦੀ ਮਾਤਾ ਨੂੰ ਬਾਪੂ ਨੂੰ ਭਰਾ ਨੂੰ ਚਾਚਾ ਨੂੰ ਤਾਇਆ ਨੂੰ ਭੂਆ ਮਾਸਾ ਸਾਰਿਆਂ ਨੂੰ ਪੁਲਿਸ ਜਾਣਦੀ ਹੈ ਕਿਉਂਕਿ ਸਾਰਿਆਂ ਦੀ ਜਿਹੜੀ ਲਗਾਤਾਰ ਪੁਲਿਸ ਸੀਐਸਟਾਪਾਂ 'ਚ ਬਲਾ ਕੇ ਦਫ਼ਤਰਾਂ 'ਚ ਬਲਾ ਕੇ ਥਾਣਾ 'ਚ ਬਲਾ ਕੇ ਉਹਦੀ ਪਿਛੋਕੜ ਨਾਲ ਉਹ ਕੋਈ ਲੁਕਿਆ ਛਪਿਆ ਚਿਹਰਾ ਤਾਂ ਨਹੀਂ ਸੀ ਉਹ ਚਿਹਰੇ ਨੂੰ ਵੀ ਲੋਕ जानਦੇ ਸੀ ਵੀ ਇਹ ਹਰਪ੍ਰੀਤ ਸਿੰਘ ਐ ਜੇ ਲੋਕ ਜਾਣਦੇ ਸੀਗੇ ਵੀ ਇਹ ਭਾਈ ਅਮਰਪਾਲ ਸਿੰਘ ਦਾ ਭਰਾ ਤੇ ਪੁਲਿਸ ਦਾ ਪਹਿਲਾਂ ਜਾਣਦੀ ਸੀ ਸਵਾਲ ਖੜਾ ਹੁੰਦਾ ਪੁਲਿਸ ਕਹਿ ਰਹੀ ਆ ਪਹਿਲੀ ਗੱਲ 4 ਗ੍ਰਾਮ 4 ਗ੍ਰਾਮ ਕਿੰਨਾ ਕੁ ਹੁੰਦਾ ਬਹੁਤ ਥੋੜਾ ਜਿਹਾ ਹੁੰਦਾ 4 ਗ੍ਰਾਮ ਆ ਚਿੱਟੇ ਵਾਲੇ ਮੈਂ ਕਈ ਵਾਰੀ ਮੁੰਡਿਆਂ ਮੰਡਨ ਨੂੰ ਪੁੱਛਦਾ ਮੈਂ ਕਿੰਨਾ ਖਬੀਬ ਉਕੀ ਸਾਫਤਾ ਵਾ ਕਹਿੰਦੇ ਭਾਈ ਕਈ ਦਾ ਬਾਲੀ ਏਡੇ ਤਗੜੇ ਨਸ਼ੇੜੀ ਐ ਤਿੰਨ ਚਾਰ ਗ੍ਰਾਮ ਤਾਂ ਇੱਕ ਇੱਕ ਬੰਦੇ ਹੀ ਪੀਜਲ ਦੇਖ ਦਿਨ ਚ ਇੱਕ 4 ਗ੍ਰਾਮ ਦੇ ਉੱਤੇ ਰਿਕਵਰੀ ਦੇ ਉੱਤੇ ਇੱਕ ਐਸਐਸਪੀ ਆ ਕੇ ਪ੍ਰੈਸ ਕਾਨਫਰੰਸ ਕਰਦਾ ਹੈ ਗੋਦੀ মিডিਆ ਲਗਾਤਾਰ ਇਹ ਵਰਤਾਂਤ ਸਿਰਜਦਾ ਕਿ ਦੇਖੋ ਜੀ ਭਾਈ ਅਮਰਪਾਲ ਸਿੰਘ ਦਾ ਭਰਾ ਕੋਲੋਂ ਇੱਕ ਆਇਸ ਫੜੀ ਗਈ ਹੈ ਇਹਦੇ ਕੋਲ ਬਹੁਤ ਵੱਡੇ ਖੁਲਾਸੇ ਹੋ ਰਹੇ ਨੇ ਮੈਨੂੰ ਲੱਗਦਾ ਇੱਥੇ 20 ਗ੍ਰਾਮ ਵੀ ਕਿਸੇ ਕੋਲੋਂ ਫੜਿਆ ਜਾਵੇ ਨਾ 20 ਗ੍ਰਾਮ ਵੀ ਤਾਂ ਵੀ ਕੋਈ ਹੌਲਦਾਰ ਕਿਸੇ ਥਾਣੇ ਦਾ ਜਾਂ ਸੀਐਸਟਾਪ ਦਾ ਆ ਕੇ ਫੋਟੋ ਨਹੀਂ ਲਵਾਉਂਦਾ ਵੀ ਇਹ ਤਾਂ ਥੋੜੀ-ਮੋਟੀ ਰਿਕਵਰੀ ਹੈ ਤੇ ਕੀ ਆਪਾਂ ਫੋਟੋ ਲਵਾਉਣੀ ਹੈ ਤੇ ਉਹਦੇ ਉੱਤੇ ਪ੍ਰੈਸ ਕਾਨਫਰੰਸ ਕਰਨੀ ਬਿਆਨ ਦੇਣਾ ਤਾਂ ਬਹੁਤ ਦੂਰ ਦੀ ਗੱਲ ਆ। ਅਗਲਾ ਸਵਾਲ ਪੁਲਿਸ ਵਾਲੇ ਕਹਿੰਦੇ ਜੀ ਇਹ ਤਾਂ ਜੀ ਇਹਦੇ ਇਹਦੇ ਪੋਜ਼ਿਟਿਵ ਆ ਗਿਆ ਜੀ ਇਹਦੇ ਇਹਦੀ ਮੈਡੀਕਲ ਰਿਪੋਰਟ ਹੋਈ ਆ। ਉਹ ਚਿਹੇ ਇਹਦੇ ਜਿਹੜੇ ਪਸ਼ਾਬ ਚ ਇਹ ਨਸ਼ਾ ਆਇਆ। ਉਹ ਭਈ ਰਾਤ ਦਾ ਬੰਦਾ ਛੋਡੇ ਕੋਲੇ ਆ। ਜੋ ਮਰਜ਼ੀ ਕਰ ਦਿਓ ਚਾਹੇ ਟੀਕਾ ਨਸ਼ੇ ਦਾ ਲਾ ਦਿਓ ਚਾਹੇ ਮੂੰਹ ਰਹੀਂ ਪਿਆ ਦਿਓ ਚਾਹੇ ਕਿਸੇ ਦਾ ਪਿਸ਼ਾਬ ਤੁਸੀਂ ਲਿਜਾ ਕੇ ਆ ਉਥੇ ਟੈਸਟ ਕਰਾ ਦਿਓ ਵੀ ਭਾਈ ਆਹ ਦੇਖੋ ਕਿ ਇਹਨਾਂ ਸਟੂਡੀ ਦਾ ਪਿਸ਼ਾਬ ਲਿਆ ਤੇ ਟੈਸਟ ਕਰਾਇਆ ਵਿੱਚ ਦਾ ਨਸ਼ਾ ਆ ਗਿਆ ਕਾਨੂੰਨ ਤੁਹਾਡੇ ਕੋਲੇ ਆ ਡੰਡਾ ਤੁਹਾਡੇ ਕੋਲੇ ਆ ਪੰਦਾ ਤੁਹਾਡੇ ਕੋਲੇ ਆ ਤੰਤਰ ਤੁਹਾਡੇ ਕੋਲੇ ਆ ਭਾਈ ਤਗੜੇ ਦਾ ਐਵੇਂ ਥੋੜੀ ਕਹਿੰਦੇ ਸੱਤੀ 200 ਆ ਜੋ ਮਰਜ਼ੀ ਕਰ ਦਿਓ ਨੜੇ ਪੁਲਸ ਦੀਆਂ ਕਹਾਣੀਆਂ ਥੋੜੀ ਕਿਹਦੇ ਬੁੱਝੀਆਂ ਨੇ ਇਹ ਕੋ ਨਮੀਤਾ ਕਹਾਣੀ ਨਹੀਂ ਪੁਲਸ ਨੇ ਕਹਾਣੀ ਘਟ ਲੀਆ ਸਰਕਾਰਾਂ ਨੇ ਕਹਾਣੀਆਂ ਘਟ ਲਈਆਂ ਇਹ ਤਾਂ 12 12 15 15 ਸਾਲ ਦੇ ਮੁੰਡਿਆਂ ਨੂੰ ਚੱਕ ਕੇ ਮੁਕਾਬਲੇ ਚ ਮਾਰ ਕੇ ਕਹਿੰਦੇ ਅੱਤਵਾਦੀ ਐ ਇਹਦਾ ਨੌਜਵਾਨ ਮਟਿਆਰ ਕੁੜੀ ਨੂੰ ਲਿਜਾ ਕੇ ਚੱਕ ਕੇ ਥਾਣੇ ਚ ਬਲਾਤਕਾਰ ਕਰਕੇ ਕਹਿੰਦੇ ਸੀਗੇ ਤਾਂ ਬਾਤ ਚ ਲੈਣਾ ਇਹਦਾ ਸਬੰਧ ਦਾ ਬੰਦਿਆਂ ਨਾਲ ਉਹ ਛੱਡੋ ਹੁਣ ਦੀਆਂ ਦੇਖੋ ਨਵੀਆਂ ਤਾਜ਼ੀਆਂ ਸੁਣਾ ਦਿੰਨਾ ਕਿੰਨੀਆਂ ਉਦਾਹਰਣਾਂ ਦੇਵਾਂ ਤੁਹਾਨੂੰ ਅਬਰਗਾੜੀ ਕੀ ਹੋਇਆ ਸੀਗਾ ਜਦੋਂ ਸੰਗਤ ਦੇ ਉੱਤੇ ਗੋਲੀ ਚਲਾਈ ਦੋ ਜਣੇ ਸ਼ਹੀਦ ਹੋ ਗਏ ਪੁਲਿਸ ਨੇ ਆਪ ਦੀ ਜਬਤੀ ਸੀ ਗੋਲੀਆਂ ਜਬਤੀ ਜਿਹੜੀ ਉਹ ਜੈਪਸੀ ਸੀਗੀ ਉਹ ਚ ਗੋਲੀਆਂ ਮਾਰ ਲਿਆ ਵੀ ਸਾਡੇ ਜੀ ਬੈਠੇ ਸਾਡੀ ਜੈਪਸੀ ਦੇ ਵਿੱਚ ਲੋਕਾਂ 'ਨ ਸਾਡੀ ਗੱਡੀ ਤੇ ਗੋਲੀਆਂ ਮਾਰ ਗਏ ਕਿੰਨੀਆਂ ਸੁਣਾ ਗਿਆ ਮੇਰੇ ਵਾਲੀ ਘਟਨਾ ਦੇ ਲੋਕ ਐਸੇ ਭੰਤ ਮਾਰਨੇ ਪਿਛਲੇ ਆ ਡੇਢ ਸਾਲ ਪਹਿਲਾਂ ਉਹ ਹਰੀਕੇ ਪੱਤਨ ਤਰਨਤਾਰਨ ਜ਼ਿਲ੍ਹੇ 'ਚ ਮੇਰੇ ਦੇ ਚਿੱਟੇ ਦਾ ਪਰਚਾ ਲਿਤਾ ਸੀ ਕਿ ਲੱਖਾਂ ਚਿੱਟਾ ਵੇਚਦਾ ਮੇਰੀਆਂ ਤਾਰਾਂ ਕਿਧਰੇ ਆਈਐਸਆਈ ਨਾਲ ਜੋੜਤੀਆਂ ਸੀਂਗਾ ਕਿਧਰੇ ਕੋਈ ਲੰਡਾ ਬੈਠਾ ਬਾਹਰਲੇ ਮੁਲਖ ਦੇ ਗੈਨਟਰ ਉਹਦੇ ਨਾਲ ਜੋੜਤੀਆਂ ਸੀ ਤਾਰ ਜਿਹੜਾ ਬੰਦਾ ਜ਼ਿੰਦਗੀ 'ਚ ਕਦੇ ਚਿੱਟੇ ਦੇ ਨੇੜੇ ਜਿਹਨੇ ਚਿੱਟਾ ਦੇਖਿਆ ਨਹੀਂ ਉਹ ਬੰਦੇ ਨੂੰ ਇਹਨਾਂ ਨੇ ਦਿਖਾਤਾ ਸੀ ਵੀ ਚਿੱਟਾ ਵੇਚਦਾ ਇਹ ਮੇਰੇ ਨਾਲ ਹੋਇਆ ਪਿਛਲੇ ਡੇਢ ਸਾਲ ਪਹਿਲਾਂ ਜਮੇ ਮਨਕਰਤ ਕਹਾਣੀ ਬਣਾਤੀ ਕੋਲੋਂ ਵੀ ਹਾਂਜੀ ਆਈਐਸਆਈ ਨਾਲ ਫਲਾਨਿਆਂ ਬਗਰੋ ਨਾਲ ਸੰਬੰਧ ਆ ਜੇ ਉੱਥੋਂ ਐ ਪੂਰਾ ਪਨਾਤਾ ਸੀਗਾ ਪਲੰਦਾ ਤੇ ਮੇਰੇ ਪ੍ਰੇਸ਼ਤਾਂ ਨੂੰ ਨਹੀਂ ਪਤਾ ਸੀਗਾ ਇਹ ਕੋਈ ਨਵੀਂ ਗੱਲ ਥੋੜੀ ਐ ਵੀ ਪੁਲਿਸ ਕੀ ਕੀ ਕਰਦੀ ਐ ਜਾਂ ਲੋਕ ਜਾਣਦੇ ਨਹੀਂ ਪੁਲਿਸ ਬਾਰੇ ਵੀ ਪੁਲਿਸ ਕੀ ਕਰ ਸਕਦੀ ਐ ਜਾਂ ਸਰਕਾਰ ਕੀ ਕਰ ਸਕਦੀ ਐ ਦਰਸਲ ਦੇ ਵਿੱਚ ਇਹ ਅਮਰਤਪਾਲ ਦੇ ਭਰਾ ਨੂੰ ਨਿਸ਼ਾਨੇ ਤੇ ਲਿਆ ਕੇ ਈ ਅਮਰਤਪਾਲ ਦੇ کردار ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਦੇਖੋ ਲੋਕੋ ਜਿਹੜਾ ਅਮਰਤਪਾਲ ਕਹਿੰਦਾ ਸੀ ਕਿ ਮੈਂ ਚਿੱਟਾ ਛਡਾਤਾ ਮੈਂ ਹਜ਼ਾਰਾਂ ਨੌਜਵਾਨ ਗੁਰੂ ਦੇ ਲੜ ਲਾਤੇ ਅਮਰਸ਼ਕਾਤੇ ਸਿੱਖੀ ਨਾਲ ਜੋੜਤੇ ਨਸ਼ਿਆਂ ਤੋਂ ਪਾਸੇ ਕਰਤੇ ਦੂਰ ਕਰਤੇ ਜਿਹੜੇ ਉਹਦੇ ਹਮਾਇਤੀ ਕਹਿੰਦੇ ਆ ਫੇ ਅਮਰਤਪਾਲ ਨਸ਼ਾ ਛਡਾਉਂਦਾ ਸੀਗਾ ਉਹ ਚਿੱਟੇ ਤੋਂ ਪਾਸੇ ਕਰਦਾ ਸੀ ਦੂਰ ਕਰਦਾ ਸੀ ਆਹ ਦੇਖੋ ਤੁਸੀਂ ਕਿਹੜੇ ਅਮਰਤਪਾਲ ਦੀ ਗੱਲ ਕਰਦੇ ਆ ਉਹਦਾ ਭਰਾ ਤਾਂ ਆਪ ਚਿੱਟਾ ਪੀਂਦਾ ਹੈ ਇਹਨਾਂ ਨੇ 4 ਗ੍ਰਾਮ ਇਸੇ ਕਰਕੇ ਪਾਇਆ ਵੀ ਜੇ ਅਸੀਂ ਹੈਵੀ ਰਿਕਵਰੀ ਪਾਤੀ ਵੀ ਵੇਚਦਾ ਜੇ ਅਸੀਂ ਇਹ ਬਣਾਤਾ ਵੇਦਾ ਹੀ ਬਣਾ ਸਕਦੇ ਸੀ ਉਹ ਵੱਡਾ ਰੌਲਾ ਪੈਣਾ ਸੀਗਾ ਲੋਕਾਂ ਨੇ ਸੜਕਾਂ ਤੇ ਆਉਣਾ ਸੀਗਾ ਵੀ ਇਹ ਇੰਨਾ ਕੁ ਦੀ ਢਾ ਲਾ ਉਹਦੀ ਸਾਖ ਨੂੰ ਉਹਦੀ ਸ਼ਬੀ ਨੂੰ ਵੀ ਲੋਕਾਂ ਨੂੰ ਲੱਗੇ ਵੀ ਦੇਖੋ ਯਾਰ ਇਹ ਤਾਂ ਤੁਸੀਂ ਜਿਹੜੇ ਮਰਸਪਾਲ ਦੀ ਗੱਲ ਕਰਦੇ ਆ ਉਹ ਤੋਂ ਆਦਾ ਭਰਾ ਦਾ ਚਿੱਟਾ ਛਡਾਇਆ ਨਹੀਂ ਗਿਆ ਚਿੱਟਾ ਪੀਣ ਤੋਂ ਹਟਾਇਆ ਨਹੀਂ ਗਿਆ ਤੇ ਲੋਕਾਂ ਦੇ ਜਵਾਕਾਂ ਨੂੰ ਕਿੱਥੋਂ ਚਿੱਟਾ ਛਡਾ ਦੂਗਾ ਇਸ ਤਰੀਕੇ ਨਾਲ ਇੱਕ ਪੂਰੀ ਸ਼ਾਸ ਦੇ ਤਹਿਤ ਇਹ ਸਾਰਾ ਡਰਾਮਾ ਰਚਿਆ ਗਿਆ ਇਹ ਸਾਰੀ ਕਹਾਣੀ ਘੜੀ ਗਈ ਆ ਓਏ ਜੀ ਇੱਕ ਡਰਾਮਾ ਰਾਜ ਦਾ ਜੀ 10000 ਰੁਪਿਆ ਜੀ ਉਹਦੇ ਖਾਤੇ ਚ ਪਾਤਾ ਜੀ ਉਹ ਕਿ ਉਹ ਐਂ ਦੱਸਿਆ ਵੀ ਕੌਣ ਆ ਉਹਦੇ ਖਾਤੇ 'ਚ ਪਾਇਆ ਗਿਆ ਤੁਹਾਨੂੰ ਕੀ ਪਤਾ ਵੀ ਉਹਦੇ ਖਾਤੇ 'ਚ ਉਹਨਾਂ ਨੇ ਚਿੱਟਾ ਲੈਣ ਲਈ ਪਾਇਆ ਜਾਲੇ ਨਾਲੇ ਜੇ ਤੁਸੀਂ ਐਨੇ ਬੰਦੇ ਇਹ ਚਿੱਟਾ ਵੇਚਣ ਵਾਲੇ ਜਾਂ ਪੀਣ ਵਾਲੇ ਹੋਣ ਐਂ ਪਤਾ ਖਾਤੇਆਂ ਥੋੜੀ ਪੈਪੁੰਦਾ ਹੁੰਦਾ ਫਿਰ ਹੋ ਸਕਦਾ ਉਹ ਬੰਦਾ ਵੀ ਪਲਾਂਟ ਕੀਤਾ ਗਿਆ ਹੋਵੇ ਜਿਹੜੇ ਬੰਦੇ ਨੂੰ ਇਹ ਕਹਿੰਦੇ ਵੀ 10000 ਰੁਪਿਆ ਇਹਨਾਂ ਨੇ ਨਾਲੇ ਹਾਲਾਂਕਿ ਉਹ ਇਹ ਵੀ ਦੱਸ ਰਹੇ ਨੇ ਵੀ ਜਿਹੜੇ ਖਾਤੇ 'ਚ ਪਾਇਆ ਗਿਆ ਹੈ 10000 ਰੁਪਿਆ ਉਹਦਾ ਖਾਤਾ ਨਹੀਂ ਹੈ ਅਮਰਪਾਲ ਦੇ ਭਰਾ ਦਾ ਖਾਤਾ ਨਹੀਂ ਹੈ ਸ਼ਰਮ ਇੱਥੇ ਚਟਾ ਗੋਲੀਆਂ ਸਿਗਨੇਚਰ ਕੈਪਸੂਲ ਨਾਕਿਆਂ ਦੇ ਉੱਤੋਂ ਦੀ ਲੈ ਕੇ ਲੋਕਾਂ ਨਾਲ ਦੇ ਨਾਕਿਆਂ ਦੇ ਉੱਤੋਂ ਦੀ ਕੱਲੇ ਕੱਲੇ ਪਿੰਡ 'ਚ ਵੀ ਕੀ ਜਾਂਦਾ ਹੈ ਕੱਲੇ ਕੱਲੇ ਗਲੀ ਮੋੜ ਤੇ ਵਿਕੀ ਜਾਂਦਾ ਉਹ ਸਾਨੂੰ ਦਿਖਦਾ ਨਹੀਂ ਉਹ ਫੜਿਆ ਨਹੀਂ ਜਾਂਦਾ ਅੱਛਾ ਚੈਕਿੰਗ ਕਰਦੇ ਫਿਰਦੇ ਸੀ ਗੱਡੀ ਦੇਖੀ ਵੀ ਗੱਡੀ 'ਚ ਬੈਠੇ ਪੀ ਜਾਂਦੇ ਆ ਪੀਣ ਦੀ ਤਿਆਰੀ ਕਰਦੇ ਆ ਦੇਖੋ ਕਮਾਲ ਦੀ ਗੱਲ ਵੀ ਜੇ ਬੰਦੇ ਨੇ ਚਲੋ ਮੰਨ ਲਿਆ ਪੀਂਦਾ ਕਹਿੰਦੇ ਜੇ ਬੰਦੇ ਨੇ ਚਲੋ ਲਿਆਂਦਾ ਪੀਣਾ ਹੁੰਦਾ ਕਿਸੇ ਕੋ ਨਹਿਰ ਦੇ ਪਰੜੀ ਤੇ ਖੜ ਜਾਂਦੇ ਜਾਂ ਕਿ ਕਿਸੇ ਕੋ ਖੇਤਾਂ ਵਾਲੀ ਪਹੀ ਤੇ ਖੜ ਜਾਂਦੇ ਕਿਸੇ ਮੋਟਰ ਤੇ ਖੜ ਜਾਂਦੇ ਉਹ ਵੀ ਫਲਾੌਰ ਸ਼ਹਿਰ ਚ ਕੜਨਾ ਸੀ ਆ ਕੇ ਸੋ ਇਹ ਇਹ ਸਮਝਣ ਦੀ ਪੰਜਾਬ ਦੇ ਲੋਕੋ ਕੋਸ਼ਿਸ਼ ਕਰੋ ਕਿ ਕਿਵੇਂ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਪਹਿਲਾਂ ਵੀ ਉਹਦੇ ਖਿਲਾਫ ਇੱਕ ਮਾਹੌਲ মিডিਆ ਦੁਆਰਾ ਪ੍ਰਸ਼ਾਸਨ ਦੁਆਰਾ 86 ਬੰਦਿਆਂ ਦੁਆਰਾ ਅਕਸਰ ਜਨ ਦੀ ਕੋਸ਼ਿਸ਼ ਕੀਤੀ ਗਈ ਇਹ ਚੋਲਾ ਲਾ ਕੇ ਭੱਜ ਗਿਆ ਜੀ ਇਹ ਸਿਰੀ ਸਾਹਿਬ ਸੱਟਕੇ ਭੱਜ ਗਿਆ ਜੀ ਇਹਨੇ ਬਾਲ ਕਟਾਤੇ ਜੀ ਇਹ ਭਗੌੜਾ ਹੋ ਗਿਆ ਜੀ ਆਹ ਹੋ ਗਿਆ ਜੀ ਵਾਹ ਹੋ ਗਿਆ ਜੀ ਉਹਦੇ ਖਿਲਾਫ ਉਦੋਂ ਵੀ ਪੂਰਾ ਮਾਹੌਲ ਸੜ ਗਿਆ ਹੁਣ ਇਹ ਗੱਲ ਇਹ ਭਵੰਤਮਾਨ ਤੋਂ ਬਰਦਾਸ਼ਤ ਹੀ ਨਹੀਂ ਹੋ ਰਹੀ ਵੀ ਅਰੇ ਬੰਦੇ ਜਿੱਤ ਕਿਵੇਂ ਗਏ ਇਹ ਬੰਦੇ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਢਾਹ ਲਾਉਣਗੇ ਇਹਨਾਂ ਦੇ کردار ਨੂੰ ਮਾਰਿਆ ਜਾਵੇ। ਸੋ ਇਸ ਕਰਕੇ ਨਵੀਂ ਗੱਲ ਨਹੀਂ ਹੈ। ਵੀ ਇਸ ਤਰ੍ਹਾਂ ਇਹ ਕਹਾਣੀਆਂ ਜਿਹੜੀ ਪੁਲਿਸ ਜਾਂ ਸਰਕਾਰ ਕਰਦੀ ਆ ਪਰ ਸਾਡੇ ਲੋਕ ਕਈ ਤਾਂ ਮੈਨੂੰ ਅੱਜ ਫੋਨ ਆਇਆ। ਕਹਿੰਦੇ ਯਾਰ ਬਾਈ ਤੂੰ ਇੰਦਾ ਵੀ ਹੋ ਸਕਦਾ ਯਾਰ ਹੱਦ ਹੋ ਗਈ ਯਾਰ। ਤੁਸੀਂ ਜਿਹੜੀ ਗੱਲ ਪੁਲਿਸ ਨੇ ਕਹਿਤੀ ਸਰਕਾਰ ਨੇ ਕਹਿਤੀ ਮੰਨ ਲਈ ਆ ਇਹ ਤਾਂ 2 ਜਨਵਰੀ 84 ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਉਹਨਾਂ ਸਮੇਂ ਦੱਸਦੇ ਆ ਕਿ ਨੇ ਦੂਜੇ ਦਿਨ ਚ 6 ਦਿਨ 5ਵੇਂ ਦਿਨ 7ਵੇਂ 10ਵੇਂ ਦਿਨ ਲਗਾਤਾਰ ਕਈ ਦਿਨ ਖਬਰਾਂ ਛਪਦੀਆਂ ਨੀਆਂ ਅਖਬਾਰਾਂ ਚ ਉਦੋਂ ਅਖਬਾਰ ਆਉਂਦੇ ਸੀਗੇ ਵੀ ਜਿਹੜੇ ਅੰਦਰੋਂ ਜਿੱਥੇ ਸਿੰਘ ਸੀਗੇ ਉਹਨਾਂ ਦੇ ਕਮਰਿਆਂ ਦੇ ਵਿੱਚੋਂ ਉਤਰਾਜ ਜੋਗ ਬੀਬੀਆਂ ਦੇ ਕੱਪੜੇ ਮਿਲੇ ਨੇ ਉਤਰਾਜ ਜੋਗ ਹੋਰ ਸਮਾਨ ਮਿਲਿਆ ਇਹ ਕੁ ਅੱਜ ਦੀ ਗੱਲ ਆ ਯਾਰ ਇਹ ਤਾਂ ਬੜੇ ਲੰਮੇ ਸਮੇਂ ਤੋਂ ਕਰਦਾਰਾਂ ਨੂੰ ਮਾਰਨ ਦੇ ਲਈ ਜਿਹੜੇ ਬੰਦੇ ਇਹਨਾਂ ਕੋਲੋਂ ਨਹੀਂ ਕਾਬੂ ਆਉਂਦੇ ਜਿਹੜੇ ਬੰਦੇ ਆਪਣੀ ਜਾਨ ਤੇ ਖੇਡ ਕੇ ਵੀ ਆਪਣਾ ਆਪਣਾ ਫਰਜ਼ ਨਿਭਾ ਆ ਜਾਂਦੇ ਆ ਜਾਂ ਆਪਣੇ ਕੌਲ ਬਚਨ ਨਿਭਾ ਆ ਜਾਂਦੇ ਆ ਉਹਨਾਂ ਦੇ ਫਿਰ ਕਰਦਾਰ ਨੂੰ ਮਾਰਦੇ ਨੇ ਬਾਈ ਸੋ ਇਸ ਕਰਕੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹ ਮਾਹੌਲ ਇਹ ਵਰਤਾਂਤ ਸਰਜਿਆ ਕਿਵੇਂ ਜਾ ਰਿਹਾ ਸੋ ਇੱਥੇ ਆਪਾਂ ਦੇਖ ਰ ਦੂਜੇ ਪਾਸੇ ਦੇਖ ਲੋ ਉਹ ਭਾਈ ਤੇਜਿੰਦਰਪਾਲ ਸਿੰਘ ਟਿੰਮਾ ਰਾਜਸਥਾਨ ਤੋਂ ਆਣੇ ਨਵੇਂ ਕਾਨੂੰਨ ਲੈ ਕੇ ਹੁਣੇ ਆਏ ਆ ਇਹ ਕਹਿੰਦਾ ਜੀ ਅਸੀਂ ਵਸਤੀਵਾਦੀ ਕਾਨੂੰਨ ਜਿਹੜੇ ਅੰਗਰੇਜ਼ਾਂ ਦੇ ਕਾਲੇ ਕਾਨੂੰਨ ਬਣਾਏ ਸੀ ਉਹ ਖਤਮ ਕਰਕੇ ਆਈ ਪੀਸੀ ਦੀਆਂ ਧਰਾਵਾਂਾਂ 'ਚ ਬਦਲਾਅ ਕਰਤਾ ਅਸਲ ਦੇ ਵਿੱਚ ਉਹ ਉਸ ਬਦਲਾਅ ਦੀ ਆੜ ਦੇ ਵਿੱਚ ਐਨਾ ਖਤਰਨਾਕ ਕੰਮ ਕਰਤਾ ਕੋਰਸ ਨੂੰ ਇੰਨੀਆ ਤਾਕਤਾਂ ਦੇਤੀਆਂ ਵੀ 25 ਤੋਂ 40 ਦਰ ਜਿਹੜੇ ਮਰਜ਼ੀ ਬੰਦੇ ਨੂੰ ਫੜ ਕੇ ਰੱਖ ਲੋ। ਉਸੇ ਨਵੇਂ ਕਾਨੂੰਨ ਦੇ ਤਹਿਤ ਇਹਨਾਂ ਨੇ ਜਿਹੜਾ ਟਿੰਮੇ ਦੇ ਉੱਤੇ ਦੇਸ਼ਧ੍ਰੋਹੀ ਦਾ ਪਰਚਾ ਦਿੱਤਾ। ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਜਿਹੜੇ ਬੰਦੇ ਆਪਣੇ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਆ, ਜਿਹੜੇ ਬੰਦੇ ਉਸ ਸੰਘਰਸ਼ ਦੀ ਗੱਲ ਕਰਦੇ ਆ ਕਿਸਾਨਾਂ ਲਈ, ਮਜ਼ਦੂਰਾਂ ਲਈ ਕੋਈ ਹੋਰ ਸੰਘਰਸ਼ਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਕਿਵੇਂ ਨਿਸ਼ਾਨਾ ਬਣਾਉਣਾ। ਉਹਨਾਂ ਨੂੰ ਕਿਵੇਂ ਦੱਬਣਾ ਹੈ ਅਸ਼ਰਸ਼ਾਂ ਨੂੰ ਕਿਵੇਂ ਫੇਲ ਕਰਨਾ ਹੈ ਇਹ ਅਸਲ ਦੇ ਵਿੱਚ ਉਹਦੇ ਲਈੇ ਕਾਨੂੰਨ ਲਿਆਂਦੇ ਗਏ ਆ ਇਹ ਜਿਹੜੀ ਵਸਤੀਵਾਦੀ ਕਾਨੂੰਨ ਦੀ ਗੱਲ ਕਰਦੇ ਆ ਜਾਂ ਇਹ ਜਿਹੜੇ ਕਾਨੂੰਨ ਹੁਣ ਆਪਾਂ ਕਹਿੰਦੇ ਆ ਯੂਏਪੀਏ ਐਨਐਸਏ ਮਕੋਕਾ ਟਾਡਾ ਪੋਟਾ ਪਕੋਕਾ ਪਤਾ ਨਹੀਂ ਕਿੰਨੇ ਕੁ ਮੀਸਾ ਕਿੰਨੇ ਇਸ ਤਰ੍ਹਾਂ ਦੇ ਜਿਹੜੇ ਕਾਲੇ ਕਾਨੂੰਨ ਸੀ ਉਹਦੋਂ ਵੀ ਖਤਰਨਾਕ ਕਾਨੂੰਨ ਨੇ ਜੋ ਆ ਲੈ ਕੇ ਆ ਰਹੇ ਆ ਸਾਨੂੰ ਸਮਝਣ ਦੀ ਲੋੜ ਆ ਅਸੀਂ ਹਰ ਮੁੱਦੇ ਨੂੰ ਸਮਝ ਕੇ ਸੋਚ ਕੇ ਵਿਚਾਰ ਕੇ ਇਕੱਠੇ ਹੋ ਕੇ ਬੋਲ ਗਏ ਵੀ ਜੋ ਆ ساری ਗੱਲਬਾਤ ਭਾਈ ਅਮਰਤਪਾਲ ਲਈ ਘਟਨਾ ਵਾਪਰੀ ਆ ਅਮਰਤਪਾਲ ਦੇ ਭਰਾ ਲਈ ਕਿਵੇਂ ਸਾਰੇ ਇਹ ਸਾਰਾ ਨਿਸ਼ਾਨਾ ਅਮਰਤਪਾਲ ਨੂੰ ਹੀ ਬਣਾਇਆ ਗਿਆ ਨੈਸ਼ਨਲ ਮੀਡੀਆ ਤੇ ਲਗਾਤਾਰ ਇਹਦੇ ਡਿਬੇਟਾਂ ਚੱਲ ਪਈਆਂ ਇਹਦੇ ਬੈਠੇ ਬੰਦੇ ਨੈਸ਼ਨਲ ਮੀਡੀਆ ਦੇ ਉੱਤੇ ਬੋਲ ਰਹੇ ਨੇ ਪੂਰੇ ਭਾਰਤ 'ਚ ਪ੍ਰਚਾਰਿਆ ਜਾ ਰਿਹਾ ਪੰਡੀ ਪ੍ਰਚਾਰ ਕੀਤਾ ਯਾਰ ਦੇਖੋ ਜੀ ਇਹ ਆਏ ਨਹੀਂ ਪਤਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਹਿਦਣੇ ਜੀ ਦੇਖੋ ਇਹ ਤਾਂ ਅਜ ਨਹਾਦਸ ਕਰਾਣਾ ਸੰਬੰਧ ਸੀ ਜੀ ਇਹ ਤਾਂ ਹੀ ਪਾਕਿਸਤਾਨ ਨਾਲ ਸੰਬੰਧ ਸੀ ਜੀ ਇਹ ਤਾਂ ਜੀ ਫਲਾਣ ਨੇ ਕਿਸੇ ਮੁਰਖ ਨਾਲ ਸੰਬੰਧ ਸੀ ਇਹ ਤਾਂ ਜੀ ਉਥੋਂ ਨਹਾਦਸ ਕਰਾਣ ਨਾਲ ਸਾਰਾ ਰਲਿਆ ਮਿਲਿਆ ਸੀਗਾ ਜੀ ਕੰਮ ਇਹ ਗੈਂਸਟਰਾਂ ਨਾਲ ਵੀ ਵਲੇ ਹੋਏ ਸੀ ਜੀ ਇਹ ਫਲਾਣਾ ਨਾਲ ਵੀ ਮਿਲੇ ਹੋਏ ਐ ਸਾਰੀ ਕਹਾਣੀ ਆਉਣ ਵਾਲੇ ਦਿਨਾਂ 'ਚ ਪਤਾ ਨਹੀਂ ਇਹ ਕਹਾਣੀ ਨੂੰ ਕਿੱਧਰ ਨੂੰ ਜਾਣਗੇ ਇਹ ਕੋਈ ਪਤਾ ਨਹੀਂ ਸੋਇਸ ਲਈ ਬੇਨਤੀ ਆ ਕਿ ਸਾਰੇ ਇਕੱਠੇ ਹੋ ਕੇ ਆਪਾਂ ਨੂੰ ਬੁਲਣ ਦੀ ਲੋੜ ਆ ਦੂਜੀ ਗੱਲ ਅਸੀਂ ਇਹ ਵੀ ਮੰਗ ਕਰਦੇ ਆ ਕਿ ਇਹ ਜਿਹੜੇ ਮਸਲੇ ਦੀ ਜਾਂਚ ਆ ਕਿਸੇ ਰਿਟਾਇਰਡ ਜੱਜ ਕੋਲੋਂ ਇਮਾਨਦਾਰ ਕੋਲੋਂ ਕਰਾਈ ਜਾਣੀ ਚਾਹੀਦੀ ਆ ਕਿ ਪੂਰਾ ਮਸਲਾ ਹੈ ਕੀ ਆ ਪਰ ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ 100 ਨਹੀਂ 200% ਦੀ ਕਹਿ ਸਕਦਾ ਕਿ ਸਾਰਾ ਇਹ ਚਿੱਕੜ ਸਿੱਟਣ ਲਈ ਅਮਰਤਪਾਲ ਦੇ ਉੱਤੇ ਉਹਦੇ ਕਿਰਦਾਰ ਨੂੰ ਦਾਗੀ ਕਰਨ ਦੀ ਖਾਤਰ ਵੀ ਉਹ ਬੰਦਾ ਦੇਖੋ ਅੱਜ ਇੰਨੇ ਲੋਕ ਲੱਖਾਂ ਲੋਕਾਂ ਦੇ ਨਾਲ ਖੜ੍ਹ ਕੇ ਆ ਕੇ ਉਹਨਾਂ ਲੱਖਾਂ ਲੋਕਾਂ ਨੂੰ ਪਿੱਛੇ ਕਿਵੇਂ ਕਰਨਾ ਉਹਦੇ ਕਿਰਦਾਰ ਨੂੰ ਦਾਗੀ ਕਰਤੀ ਕੀਤਾ ਜਾ ਸਕਦਾ ਸੋਇ ਗੁਨਮੀ ਗੱਲ ਨਹੀਂ ਹੈ ਪੰਜਾਬ ਦੇ ਲੋਕ ਕਹਾਣੀ ਨੂੰ ਸਮਝਿਆ ਕਰੋ ਕਿ ਕਿਵੇਂ ਸਾਰੀਆਂ ਕਹਾਣੀਆਂ ਕਿਵੇਂ ਮੈਡੀਕਲ ਹੋ ਜਾਂਦੇ ਨੇ ਕਿਵੇਂ ਇਹ ਚ ਡਰਮ ਮੇਰੇ ਚ ਜਾਂਦੇ ਨੇ ਕਿਵੇਂ মিডিਆ ਖਰੀਦਿਆ ਜਾਂਦਾ ਕਿਵੇਂ ਡਾਕਟਰਾਂ ਨਾਲ ਗੱਲਾਂ ਵਾ ਹੁਣ ਡਾਕਟਰ ਕੀਦੇ ਆ ਉਹ ਵੀ ਸਰਕਾਰਾਂ ਦੀ ਆ ਉਹ ਸਰਕਾਰ ਤੋਂ ਬਾਹਰ ਹੋ ਸਕਦੇ ਆ ਇਹ ਜਾਂਦੇ ਨੂੰ ਮਰਦਾ ਬਣਾ ਸਕਦੇ ਆ ਭਰਾਵੋ ਤੇ ਮਰੇ ਨੂੰ ਇਹ ਜਾਂਦਾ ਕਰ ਸਕਦੇ ਆ ਇਹ ਕੋਈ ਨਾ ਲਈ ਨਵੀਂ ਗੱਲ ਨਹੀਂ ਆ ਸੋ ਆਓ ਮੇਰਾ ਵੀਰ ਆਪਾਂ ਜਦੋਂ ਵੀ ਕੋਈ ਹੈ ਜਾਂ ਮੈਂ ਇਹ ਇਸ ਗੱਲ ਦੇ ਉੱਤੇ ਤਾਂ ਖਾਸ ਤੌਰ ਤੇ ਤੁਹਾਡੇ ਸਾਹਮਣੇ ਰੂਪ ਰੂਪ ਹੋਇਆ ਮੈਂ ਆਇਆ ਕਿਉਂਕਿ ਕਈ ਸੱਜਣਾ ਦੇ ਮੈਨੂੰ ਫੋਨ ਆਏ ਆ ਉਹਨਾਂ ਦੇ ਮਨ 'ਚ ਇਹ ਸ਼ੰਕਾ ਸੀਗੀ ਯਾਰ ਹੋ ਸਕਦਾ ਪੀਂਦਾ ਹੋਵੇ ਯਾਰ ਹੋ ਸਕਦਾ ਸੱਚੀ ਹੋਵੇਗਾ ਤਾਂ ਸੋ ਉਹਨਾਂ ਦੇ ਵੀ ਤੇ ਮੈਂ ਆਮ ਲੋਕਾਂ ਦੇ ਵੀ ਜਿਹੜੇ ਦਿਲ ਦੇ ਵਿੱਚ ਕਈ ਵਾਰੀ ਨਾ ਅਸੀਂ ਕੋਈ ਵੀ ਖਬਰ ਆਉਂਦੀ ਹੈ ਉਹਨੂੰ ਅਸੀਂ ਆਪਣੇ ਦਿਮਾਗ ਨਾਲ ਸੋਚਣ ਦੀ ਬਜਾਏ ਵੀਰੇ ਜਾਂ ਉਸ ਗੱਲ ਦੇ ਪਿੱਛੇ ਜਾਣ ਦੀ ਬਜਾਏ ਪਿਛੋਕੜ 'ਚ ਜਾਣ ਦੀ ਬਜਾਏ ਜਾਂ ਪਹਿਲਾਂ ਦੀਆਂ ਸਾਰੀਆਂ ਕਹਾਣੀਆਂ ਸਟੇਟ ਦੀਆਂ ਸਰਕਾਰ ਦੀਆਂ ਪੁਲਿਸ ਦੀਆਂ ਦੇਖਣ ਦੀ ਬਜਾਏ ਅਸੀਂ ਜੱਕਦਮ ਕਈ ਵਾਰੀ رائے ਬਣਾ ਲੈਨੇ ਆ ਵੀ ਨਹੀਂ ਯਾਰ ਅੱਛਾ ਐਂ ਵੀ ਹੋ ਸਕਦਾ ਹੈ ਅੱਛਾ ਉਹ ਤਾਂ ਬਹੁਤ ਕੁਝ ਕਹਿੰਦੇ ਨੇ ਬਈ ਬੜਾ ਮੁਸ਼ਕਿਲ ਆ ਗਿਆ بڑے ਕਰਤਾਰ ਕੁਸ਼ੀਆਂ ਕੀਤੀਆਂ ਨਹੀਂ ਆ ਬڑے ਕਿਰਦਾਰਾਂ ਨੂੰ ਢਾਲ ਆਉਣ ਦੀਆਂ ਕੋਸ਼ਿਸ਼ਾਂ ਹੋਣਗੀਆਂ ਦੋ ਬਹੁਤ ਹੋਰ ਬੰਦਿਆਂ ਦੀਆਂ ਵੀ ਸੋ ਇਸ ਕਰਕੇ ਇਹ ਕਾਨੂੰਨ ਸਮਝਣ ਦਾ ਯਤਨ ਕਰੀਏ ਤੇ ਅਸੀਂ ਮੰਗੇ ਜ਼ਰੂਰੇ ਕਰੀਏ ਕਿ ਇਹਦੀ ਜਿਹੜੀ ਜਾਂਚ ਹੈ ਉਹ ਕਿਸੇ ਰਿਟਾਇਰਡ ਇਮਾਨਦਾਰ ਜੱਜ ਕੋਲੋਂ ਹੋਣੀ ਚਾਹੀਦੀ ਹੈ ਤੇ ਅਸੀਂ ਕੋਈ ਤੇ ਮੈਂ ਫੇਰ ਬੇਨਤੀ ਕਰਦਾ ਵੀ ਬਹੁਤ ਛੇਤੀ ਅਸੀਂ ਕਿਸੇ ਦੇ ਘੜੇ ਹੋਏ ਪਰਤਾੰਤ ਕਿਸੇ ਦੇ ਸਿਰ ਜਿਹੋਏ ਮਾਹੌਲ ਚ ਮਿੰਟ ਲੱਗਦਾ ਉਹਦੀ ਆ ਜਾਂਦੇ ਆ ਜਦੋਂ ਲਗਾਤਾਰ ਉਹ ਕਹਿੰਦੇ ਨਾ ਜਿਵੇਂ ਵੀ ਇੱਕ ਝੂਠ ਨੂੰ ਤੁਸੀਂ 100 ਵਾਰੀ ਲਗਾਤਾਰ ਬੋਲੀ ਜੋ ਬੋਲੀ ਜੋ ਬੋਲੀ ਜੋ ਤਾਂ ਲੋਕਾਂ ਨੂੰ ਸੱਚ ਲੱਗਣ ਲੱਗ ਜਾਂਦਾ ਇਹਨਾਂ ਕੋਲ ਤਾਂ 100 ਵਾਰੀ ਛੱਡੋ ਮੈਂ ਕਹਿੰਨ ਹਜ਼ਾਰਾਂ ਲੱਖਾਂ ਵਾਰੀ ਬੋਲਣ ਖਾਤਰ ਇਹਨਾਂ ਦਾ ਜਿਹੜਾ ਗੋਦੀ ਕੌਲੀ ਛੱਟ মিডিਆ ਬੈਠਾ ਹੀ ਆ ਤਿਆਰ ਇੱਕ ਪਾਸੇ ਫੋਟੋ ਹੁਣ ਤੁਸੀਂ ਦੇਖੋ ਨਾ ਸ਼ਰਾਰਤ ਦੇਖੋ ਇੱਕ ਪਾਸੇ ਫੋਟੋ ਅਮਰਪਾਲ ਦੀ ਲਾਈ ਹੈ ਇੱਕ ਪਾਸੇ ਉਹਦੀ ਉਹਦੇ ਭਰਾ ਦੀ ਲਾਈ ਹੈ ਮੋਢਾ ਉਹਦਾ ਨਿਸ਼ਾਨਾ ਮੀਡੀਆ ਤੇ ਚੱਲ ਰਿਹਾ ਸੋ ਸਮਝਣ ਦੀ ਕੋਸ਼ਿਸ਼ ਕਰੋ ਪੰਜਾਬੀਓ ਤੁਹਾਡੇ ਨਾਲ